ਆਹ ਜੋ ਫੋਟੋ, ਇਹ ਹੈਗਾ ਫੈਜ਼ਲ ਜੱਟ। ਸਾਰਾ ਮੀਡੀਆ ਇਹਦੀਆਂ ਖਬਰਾਂ ਲਾ ਰਿਹਾ ਵੀ ਬਾਹਲਾ ਹੀ ਚੰਗਾ ਵੀ ਇਹਨੇ ਮੁਕਾਬਲਾ ਕੀਤਾ ਚਾਚੇ ਭਤੀਜੇ ਨੇ। ਪਰ ਮੈਂ ਜਿਹੜੀ ਅਸਲ ਗੱਲ ਤੁਹਾਨੂੰ ਦੱਸਦਾ, ਇਹ ਹੈਗਾ ਜਿਹੜਾ ਪਾਕਿਸਤਾਨ ਦਾ ਗੁਜਰਾਤ 'ਚ ਇਹਦਾ Encounter ਹੋਇਆ ਹੈਗਾ। ਇਹ ਸੀਗਾ ਜਿਹੜਾ ਮਤਲਬ ਡਰੱਗ ਡੀਲਰ, ਪੂਰਾ ਤਗੜਾ ਨਸ਼ੇ ਦਾ ਵਪਾਰ ਕਰਦਾ ਸੀ ਇਹ ਤੇ ਪੁਲਿਸ ਨੂੰ ਦਿੰਦਾ ਸੀਗਾ ਹਫ਼ਤੇ ਤੇ ਪੈਸੇ ਦਿੰਦਾ ਸੀ ਪੁਲਿਸ ਨੂੰ ਬਹੁਤ ਸਾਰੇ। ਤੇ ਇੱਕ ਦਿਨ ਇਹਨੇ ਫਿਰ ਇਹਦਾ ਜਵਾਬ ਦੇ ਦਿੱਤਾ ਇਹਨੇ ਵੀ ਮੈਂ ਹੁਣ ਇਹ ਧੰਦਾ ਨਹੀਂ ਕਰਨਾ, ਤੇ ਪੁਲਿਸ ਫਿਰ ਉਹਦੇ ਮਗਰ ਖਹਿੜਾ ਪੈ ਗਈ। ਇੱਕ ਇਹਦੇ ਨੇ ਯਾਰ ਮਾਰ ਕੀਤੀ ਇਹਦੇ ਯਾਰ ਨੇ, ਤੇ ਤਾਂ ਕਰਕੇ ਉਹ ਫਿਰ ਉਸ ਦਿਨ ਮਤਲਬ ਵੀ Encounter ਕੀਤਾ ਇਹਦਾ। ਪੂਰੇ ਮਤਲਬ ਵੀ ਹੈਲੀਕਾਪਟਰ ਆਏ ਸੀਗੇ, ਪੂਰੀ ਫੋਰਸ ਆਈ ਸੀ, ਫੋਰਸ ਲਾ ਤੀ। ਆਹ ਤੁਸੀਂ ਦੇਖੀ ਜਾਂਦੇ ਹੋ ਵੀ ਕੰਧਾਂ 'ਚ ਕਿਵੇਂ ਮੋਹਰੀਆਂ ਕੱਢੀਆਂ ਹੋਈਆਂ ਗਾ। ਤੇ ਜਿਹੜਾ ਚਾਚੇ ਭਤੀਜੇ ਨੇ ਮੁਕਾਬਲਾ ਕੀਤਾ, ਇਹਦੇ ਜਿਹੜੇ ਬੋਲ ਸੀਗੇ ਉਹ ਇਹਦੇ ਅਮਰ ਹੋ ਗਏ। ਉਹ ਬੋਲਾਂ ਕਰਕੇ ਇਹਨੂੰ ਮਤਲਬ ਵੀ ਇੰਨੀ ਜਨਤਾ ਉਹ ਕਰ ਰਹੀ ਹੈ, ਹੀਰੋ ਬਣਾ ਰਹੀ ਹੈਗੀ। ਉਹ ਸੀਗੇ ਵੀ ਜੇ ਮੈਂ ਜੱਟ ਦਾ ਪੁੱਤ ਨਾ ਹੋਵਾਂ, ਜੇ ਮੈਂ ਤੁਹਾਤੋਂ ਹਾਰ ਮੰਨ ਗਿਆ, ਜੇ ਮੈਨੂੰ ਮਤਲਬ ਵੀ ਜਿਉਂਦੇ ਨੂੰ ਮਾਰਨ ਉਹ ਲੈ ਜਾ ਨਹੀਂ ਸਕਦੇ ਤੁਸੀਂ। ਇਹਨੇ ਇਹ ਗੱਲ ਕਹੀ ਸੀਗੀ ਉਸ ਦਿਨ। ਤੇ ਚਾਚੇ ਨੇ, ਜਿਹੜੇ ਇਹਦੇ ਭਤੀਜਾ ਸੀਗਾ, 24 ਸਾਲ ਦੀ ਉਹਦੀ ਉਮਰ ਸੀ, ਉਹਨੇ ਮਤਲਬ ਡਟ ਕੇ ਸਾਥ ਦਿੱਤਾ ਆਪਦੇ ਚਾਚੇ ਦਾ ਤੇ ਨਾਲ ਗੋਲੀਆਂ ਵਰਦੀਆਂ 'ਚ ਖੜ੍ਹਾ ਉਹ ਬੰਦਾ। ਆਹ ਉਹਦਾ ਭਤੀਜਾ ਜਿਹੜਾ ਬੈਕ ਸਾਈਡ, ਇੱਧਰਲੀ ਸਾਈਡ 'ਤੇ ਹੈਗਾ, ਮਤਲਬ ਸਰਦਈ ਕੁੜਤੇ ਪਜਾਮੇ 'ਚ। ਇਹਨੇ ਵੀ ਜੱਟ ਨੇ ਆਪਦੇ ਬੋਲ ਪੁਗਾਏ ਹੈਗੇ ਤੇ ਇਹ ਫੈਜ਼ਲ ਜੱਟ ਨੇ ਵੀ ਆਪਦੇ ਬੋਲ ਪੁਗਾਏ ਆ, ਪਰ ਇਹ ਜਿਹੜਾ ਹੀਰੋ ਨਹੀਂ ਸੀ।